ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਸਭ ਨੂੰ ਗੁਰੂ ਪੁਰਬ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਮੇਰੇ ਗੁਰਸਿੱਖੀ ਦੇ ਨਾਲ ਜੁੜੇ ਹੋਏ ਲੋਕ, ਮੇਰੇ ਆਪਣੇ ਜੋ ਰਿਸ਼ਤੇਦਾਰ ਹੈ, ਮੇਰੇ ਆਪਣੇ ਜੋ ਪੜੋਸੀ ਹੈ, ਮੇਰੇ ਆਪਣੇ ਜੋ ਫਰੈਂਡ ਸਰਕਲ ਹੈ, ਬਹੁਤ ਸਾਰੀਆਂ ਮੁਬਾਰਕਾਂ ਹੋਣ ਬਾਬਾ ਦੀਪ ਸਿੰਘ ਜੀ ਦਾ। ਹਾਂਜੀ, ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ ਹੈ, ਉਹ ਬਹੁਤ ਹੀ ਖੁਸ਼ੀਆਂ ਨਾਲ ਆਨੰਦ ਭਰਿਆ ਮਨਾਇਆ ਜਾ ਰਿਹਾ ਹੈ। ਹਰ ਰੋਡ ਦੇ ਉੱਤੇ, ਹਰ ਸੜਕ ਦੇ ਉੱਤੇ, ਹਰ ਜਗ੍ਹਾ ਜਗ੍ਹਾ ਦੇ ਉੱਤੇ ਇੰਨੇ ਕੁ ਜ਼ਿਆਦਾ ਗੁਰੂ ਮਹਾਰਾਜ ਦੇ ਪ੍ਰਸ਼ਾਦੇ, ਲੰਗਰ ਇੰਨੇ ਚੱਲ ਰਹੇ ਨੇ ਕਿ ਮਤਲਬ ਦੁਨੀਆ ਖਾ ਖਾ ਕੇ ਥੱਕ ਜਾਵੇ, ਪਰ ਗੁਰੂ ਦਾ ਲੰਗਰ ਕਦੀ ਵੀ ਨਹੀਂ ਮੁੱਕਦਾ, ਹੈ ਨਾ? ਇੰਨਾ ਕੁ ਜ਼ਿਆਦਾ ਲੰਗਰ ਪ੍ਰਸਾਦੇ ਚੱਲ ਰਹੇ ਨੇ। ਤੇ ਸਾਡੇ ਬਾਬਾ ਦੀਪ ਸਿੰਘ ਜੀ ਜੋ ਗੁਰਸਿੱਖੀ, ਉਹਨਾਂ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਦੇ ਵਿੱਚ ਹੋਇਆ ਸੀ। ਵੈਸੇ ਤਾਂ ਇਹ ਵਾਰ ਛੱਬੀ ਔਰ ਸਤਾਈ ਨੂੰ ਦੋਨਾਂ ਦੇ ਵਾਰ ਤੇ ਮਨਾਇਆ ਜਾਂਦਾ ਹੈ। ਕੋਈ ਇਹਨਾਂ ਨੂੰ ਪ੍ਰਕਾਸ਼ ਪੁਰਬ ਦਾ ਜਨਮ ਦਾ ਦਿਹਾੜਾ ਕਿਹਾ ਜਾਂਦਾ ਹੈ, ਕੋਈ ਇਹਨਾਂ ਨੂੰ ਜਨਮ ਦਿਨ ਦਾ ਦਿਹਾੜਾ ਕਿਹਾ ਜਾਂਦਾ ਹੈ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਭ ਨੂੰ ਮਨਜ਼ੂਰ ਹੋਵੇ, ਉਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਸਾਰਾ welcome, ਵਧਾਈਆਂ, ਬਹੁਤ ਸਾਰੀਆਂ ਖੁਸ਼ੀਆਂ ਲੋਕ ਮਨਾ ਰਹੇ ਨੇ। ਤੇ ਅੱਜ ਤੁਹਾਨੂੰ ਪਤਾ ਹੀ ਹੈ ਕਿ ਮੈਂ ਅੱਜ ਐਤਵਾਰ ਦਾ ਦਿਨ ਸੀ, ਅੱਜ ਮੈਂ ਆਪਣੇ ਗੁਰੂ ਮਹਾਰਾਜ ਦੇ ਘਰ ਗਈ ਸੀ, ਜਿਨ੍ਹਾਂ ਦਾ ਮੈਂ ਗੁਰੂ ਮੰਤਰ ਲਿੱਤਾ, ਜੋਗੀ ਸ਼੍ਰੀ ਮਹਾਰਾਜ ਸੀਤਾਰਾਮ ਆਸ਼ਰਮ, ਜਿਨ੍ਹਾਂ ਦੀ ਮੈਂ ਬਹੁਤ ਸਾਰੀ ਤੁਹਾਨੂੰ ਉਹਨਾਂ ਦੇ ਗੱਲਾਂ ਬਾਤਾਂ ਵੀ ਸਮਝਾ ਚੁੱਕੀ ਹਾਂ ਜਾਂ ਦੱਸ ਚੁੱਕੀ ਹਾਂ। ਹਰ ਸੰਡੇ ਨੂੰ ਸੰਡੇ ਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਦੇ ਨੇ, ਆਸ਼ੀਰਵਾਦ ਦਿੰਦੇ ਨੇ ਇੰਨੀ ਕਿ ਜ਼ਿਆਦਾ ਕਿ ਉਹਨਾਂ ਦੇ ਘਰ ਵਿੱਚ ਦਰਸ਼ਨ ਵੀ ਕਰ ਆਈਦੇ ਆ ਤੇ ਉਸ ਮਾਲਕ ਦੇ ਚਰਨਾਂ ਨੂੰ ਵੀ ਛੂਹ ਕੇ ਆ ਜਾਈਦਾ। ਤੇ ਉਸ ਤੋਂ ਬਾਅਦ ਫਿਰ ਮੇਰਾ ਜੋ ਸਿਸਟਮ ਰਹਿੰਦਾ, ਫਿਰ ਰਹਿੰਦਾ ਜੀਵਨ ਸਿੰਘ ਜੀ ਦੇ ਗੁਰਦੁਆਰੇ। ਮੈਂ ਜਿਹਨੂੰ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਕਿ ਸਾਡੇ ਲਾਗੇ ਹੀ ਗੁਰਦੁਆਰਾ ਬਾਬਾ ਦੀਪਵਨ ਸਿੰਘ ਜੀ ਦਾ, ਤੁਹਾਨੂੰ ਮੈਂ ਉਹਦੀ reels ਵੀ ਦਿਖਾਈ ਸੀ, ਵੀਡੀਓਜ਼ ਵੀ ਦਿਖਾਈਆਂ ਸੀ। ਤੇ ਸੰਡੇ ਟੂ ਸੰਡੇ ਮੇਰਾ ਬਾਬਾ ਜੀਵਨ ਸਿੰਘ ਜੀ ਦੇ ਘਰ ਵਿੱਚ ਸੇਵਾ ਦਾ ਸਿਸਟਮ ਚੱਲਦਾ ਹੈ, ਕਮੇਟੀ ਮੈਂਬਰਸ ਜਿਹਨੂੰ ਇੱਕ ਦਿੱਤਾ ਗਿਆ ਵਾ। ਤੇ ਬਹੁਤ ਸਾਰਾ ਉੱਥੇ ਗੁਰਸਿੱਖੀ ਸਾਨੂੰ ਪਿਆਰ ਕਰਦੇ ਨੇ, ਬਹੁਤ ਸਾਰਾ ਪ੍ਰੇਮ ਬਣ ਚੁੱਕਿਆ ਹੈ ਮੇਰੀਆਂ ਭੈਣਾਂ ਨਾਲ, ਮੇਰੀਆਂ ਬੀਬੀਆਂ ਨਾਲ, ਮੇਰੇ ਜੋ ਸੰਗਤੀ ਹੈ, ਗੁਰਸਿੱਖੀ ਹੈ, ਉਹਨਾਂ ਦੇ ਨਾਲ। ਤੇ ਚਲੋ, ਅਸੀਂ ਕੌਣ ਆ? ਅਸੀਂ ਕੁਛ ਵੀ ਨਹੀਂ ਆ। ਸਿਰਫ ਇੱਕ ਸਾਡੇ ਜਿਹੜੇ ਬੋਲ ਹੈ, ਮਿੱਠੜੇ ਸਾਡੇ ਬੋਲ ਹੈ, ਇਹ ਮਿੱਠੜੇ ਬੋਲ ਤੋਂ ਹੀ ਅਸੀਂ ਸਭ ਦਾ ਦਿਲ ਜਿੱਤ ਲਈਦਾ ਹੈ ਤੇ ਸਭ ਦਾ ਪਿਆਰ ਲੈ ਲਈਦਾ ਹੈ। ਕਿਉਂਕਿ ਇਨਸਾਨ ਇੱਥੇ ਸਿਰਫ ਮੈਂ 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 ਕਰਨ ਨਹੀਂ ਆਇਆ, ਇਨਸਾਨ ਇੱਥੇ ਹਰ ਇੱਕ ਦਾ ਦਿਲ ਜਿੱਤਣ ਲਈ ਆਇਆ, ਹਰ ਇੱਕ ਦਾ ਪਿਆਰ ਲੈਣ ਲਈ ਆਇਆ। ਔਰ ਮੈਂ ਵੀ ਇਹ ਕੋਸ਼ਿਸ਼ ਕਰਦੀ ਰਹਿੰਦੀ ਹਾਂ ਹਰ ਸਮੇਂ, ਹਰ ਜਗ੍ਹਾ ਤੇ ਕਿ ਮੈਂ ਜਿੰਨਾ ਗੁਰਸਿੱਖੀ ਦੇ ਵੱਲ ਜਾ ਸਕਾਂ ਜਾਂ ਜਿੰਨਾ ਆਪਣੇ ਧਾਰਮਿਕ ਜਗ੍ਹਾ ਤੇ ਜਾ ਸਕਾਂ, ਮੈਨੂੰ ਵਧੀਆ ਲੱਗਦਾ ਹੈ। ਕਿਉਂਕਿ ਮੈਂ ਜ਼ਿਆਦਾ ਪਾਰਟੀ ਫੰਕਸ਼ਨ ਵਗੈਰਾ ਜਾਂ ਮੌਜਾਂ ਮਸਤੀਆਂ, ਡੀਜੇ ਪਾਰਟੀਆਂ, ਇਹ ਚੀਜ਼ਾਂ ਨੂੰ ਬਹੁਤ ਘੱਟ ਅਫੋਰਡ ਕਰਦੀ ਹਾਂ। ਮੈਂ ਜ਼ਿਆਦਾ ਗੁਰਸਿੱਖੀ ਜਾਂ ਮਤਲਬ ਆਪਣੇ ਧਾਰਮਿਕ ਚੀਜ਼ਾਂ ਨਾਲ ਬਹੁਤ ਜੁੜੀ ਹੋਈ ਹਾਂ, ਮੈਨੂੰ ਵਧੀਆ ਲੱਗਦਾ ਹੈ। ਕਹਿੰਦੇ ਆ ਕਿ ਜਦੋਂ ਇੱਕ ਚੀਜ਼ ਦੀ ਉਮਰ ਹੋ ਜਾਂਦੀ ਹੈ ਨਾ, ਉਹ ਚੀਜ਼ ਦੀ ਉਮਰ ਤੁਹਾਨੂੰ ਉਧਰਲੇ ਪਾਸੇ ਖਿੱਚਦੀ ਹੈ, ਤੇ ਇੱਕ ਜਦੋਂ ਚੀਜ਼ ਦੀ ਉਮਰ ਨਹੀਂ ਨਾ ਹੁੰਦੀ, ਉਹ ਤੁਹਾਨੂੰ ਉਸ ਚੀਜ਼ ਤੋਂ ਖਿੱਚਦੀ ਹੈ। ਤੇ ਮੈਨੂੰ ਲੱਗਦਾ ਕਿ ਹੁਣ ਜੋ ਸਾਡਾ ਰਾਈਟ ਟਾਈਮ, ਮੇਰਾ ਸਹੀ ਟਾਈਮ ਜੋ ਚੱਲ ਰਿਹਾ ਹੈ ਜਾਂ ਸਾਡੀ ਏਜ ਦਾ ਟਾਈਮ ਸਾਡਾ ਚੱਲ ਰਿਹਾ ਹੈ, ਇਹ ਸਾਨੂੰ ਇੰਨਾ ਕੁ ਜ਼ਿਆਦਾ ਮਤਲਬ ਪਰਮਾਤਮਾ ਦੇ ਵੱਲ ਖਿੱਚਦੀ ਹੈ ਕਿ ਅਸੀਂ ਕਿਸੇ ਵੇਲੇ, ਤੁਸੀਂ ਮੰਨੋਗੇ, ਅੱਜ ਮੈਂ ਜੀਵਨ ਸਿੰਘ ਜੀ ਦੇ ਗੁਰਦੁਆਰੇ ਗਈ, ਵੈਸੇ ਤਾਂ ਮੈਂ ਗੁਰਦੁਆਰੇ ਜਾ ਹੀ ਰਹੀ ਹਾਂ ਬਾਬਾ ਦੀਪ ਜੀ ਦੇ ਸਿੰਘ ਦੇ, ਹਨਾ। ਤੇ ਅੱਜ ਮੈਂ ਜੀਵਨ ਸਿੰਘ ਦੇ ਗੁਰਦੁਆਰੇ ਗਈ ਤਾਂ ਮੈਂ ਉਹਨਾਂ ਦੇ ਆਪਣੇ ਜਥੇਦਾਰ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਹਨਾਂ ਨੂੰ ਪੁੱਛਿਆ ਕਿ ਇਹਨਾਂ ਦਾ ਇਤਿਹਾਸ ਕੀ ਹੈਗਾ, ਤੇ ਉਹਨਾਂ ਨੇ ਦੱਸਿਆ ਕਿ ਗੁਰੂ ਜੀਵਨ ਸਿੰਘ ਜੀ ਦਾ ਜਦੋਂ ਗੁਰਦੁਆਰਾ ਸੀ, ਉੱਥੇ ਪਹਿਲਾਂ ਸਿਰਫ ਇੱਕ ਛੱਪੜ ਦਾ ਸਿਸਟਮ ਹੁੰਦਾ ਸੀ, ਸਿਰਫ ਛੱਪੜ ਹੁੰਦਾ ਸੀ, ਉਸ ਗੁਰਦੁਆਰੇ ਦਾ ਕੁਝ ਵੀ ਨਹੀਂ ਸੀ ਹੁੰਦਾ। ਫਿਰ ਸਾਡੇ ਜਿਹੜੇ ਦਰਸ਼ਨ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ, ਜਿਹੜਾ ਤੁਸੀਂ ਵੀ ਸੁਣਿਆ ਹੋਏਗਾ, ਉਹ ਗੁਰੂ ਜੀ ਇੰਨੇ ਕੁ ਜ਼ਿਆਦਾ ਜਾਨੀ ਜਾਨ ਸੀ, ਇੰਨੇ ਜਾਨੀ ਜਾਨ ਕਿ ਮਤਲਬ ਬੰਦੇ ਦਾ ਭਵਿੱਖ ਪੜ੍ਹ ਕੇ ਦੱਸ ਦਿੰਦੇ ਹੁੰਦੇ ਸੀ ਕਿ ਬੰਦੇ ਦੇ ਨਾਲ ਕੀ ਹੋਣ ਵਾਲਾ ਹੈ, ਕਿਸ ਤਰ੍ਹਾਂ ਹੋਣ ਵਾਲਾ ਹੈ, ਕਿੱਦਾਂ ਨਹੀਂ ਹੋਣ ਵਾਲਾ। ਤੇ ਉਹ ਜਿਹੜੇ ਬਾਬਾ ਡੇਰਾ ਦਰਸ਼ਨ ਸਿੰਘ ਜੀ ਦਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਉਹਨਾਂ ਨੇ ਹੀ ਜੀਵਨ ਸਿੰਘ ਜੀ ਦਾ ਜਿਹੜਾ ਗੁਰਦੁਆਰੇ ਦੀ ਨੀਂਹ ਪੱਥਰ ਰੱਖਿਆ ਤੇ ਉਹਨਾਂ ਨੇ ਹੀ ਗੁਰਦੁਆਰੇ ਜਿਹੜਾ ਵਾ ਮਤਲਬ ਪਲੱਸ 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 ਕਰਦੇ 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 ਅੱਜ ਉਹ ਇੱਕ ਸਾਡੇ ਮਾਲ ਪਿੰਡ ਦੇ ਵਿੱਚ ਜਿਹਨੂੰ ਬੱਚੇ ਬੱਚੇ ਨੂੰ ਵੀ ਪਤਾ ਹੋਏਗਾ ਕਿ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਕਿਹੜਾ। ਤੇ ਜਿਹੜੇ ਸਾਡੇ ਬਾਬਾ ਦਰਸ਼ਨ ਡੇਰਾ ਸਿੰਘ ਜੀ ਦਾ ਜਿਹੜਾ ਮੈਂ ਨਾਮ ਤੁਹਾਨੂੰ ਲੈ ਰਹੀ ਹਾਂ, ਇਹ ਵੀ ਸਾਡਾ ਗੁਰਦੁਆਰਾ ਹੈਗਾ, ਬਟ ਇਹ ਸਾਡਾ ਗੁਰਦੁਆਰਾ ਸਾਡੇ ਤੋਂ ਪਲੱਸ ਅੱਗੇ ਚਲਾ ਜਾਂਦਾ। ਤੇ ਪਤਾ ਕੀ ਹੈ, ਜਦੋਂ ਅਸੀਂ ਯਾਰ ਇਸ ਤਰ੍ਹਾਂ ਦੇ ਧਾਰਮਿਕ ਚੀਜ਼ਾਂ ਸੁਣਦੇ ਆ ਨਾ, ਉਹ ਸਾਡੇ ਅੰਦਰ ਇੱਕ ਜਿਹੜੀ ਆਤਮਾ ਹੁੰਦੀ ਹੈ ਨਾ, ਉਹ ਸਾਡੀ ਇੱਕ ਆਤਮਾ ਸਾਡੇ ਤੇ ਪਾਵਰਟੀ ਕਰ ਦਿੰਦੀ ਆ ਬਹੁਤ ਜ਼ਿਆਦਾ, ਉਹ ਹੋਰ ਜ਼ਿਆਦਾ ਕਰੇਜ਼ ਆਉਂਦਾ, ਹਾਂ ਅਸੀਂ ਪੁੱਛੀਏ ਇਸ ਬਾਰੇ ਕੀ ਹੈ, ਉਸ ਬਾਰੇ ਕੀ ਹੈ, ਇਸ ਬਾਰੇ ਕੀ ਹੈ। I think ਮੇਰੀ ਏਜ ਮੈਕਸਿਮਮ ਲਗਭਗ ਅਠੱਤੀ ਸਾਲ ਦੀ ਹੋ ਚੁੱਕੀ ਆ, ਅਠੱਤੀ ਪਲੱਸ ਮੈਂ ਹੋ ਚੁੱਕੀ ਆ। ਤੇ ਜਦੋਂ ਮੈਨੂੰ ਮੈਂ ਮਤਲਬ ਜਦੋਂ ਆਪਣਾ ਛੱਤੀ ਤੋਂ ਪਲੱਸ ਹੋਈ ਆ ਨਾ, ਉਸ ਟਾਈਮ ਤੋਂ ਬਾਅਦ ਮੇਰਾ ਜਿਹੜਾ ਕਰੇਜ਼ਿੰਗ ਜਿਹਨੂੰ ਕਹਿੰਦੇ ਨੇ ਪਰਮਾਤਮਾ ਦੇ ਨਾਲ ਥੋੜਾ ਟੱਚਿੰਗ ਹੋ ਜਾਣਾ ਜਾਂ ਪਰਮਾਤਮਾ ਦੇ ਤਰੀਕੇ ਨਾਲ ਚੱਲਣਾ, ਉਹ ਚੀਜ਼ਾਂ ਮੇਰੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਕਸਿਮਮ ਆਸਤੇ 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 ਪ੍ਰਭਾਵਿਤ ਕਰਦੀਆਂ, ਬਹੁਤ ਜ਼ਿਆਦਾ ਮੈਨੂੰ ਪ੍ਰਭਾਵਿਤ ਹੋਣ ਲੱਗ ਪਈਆਂ। ਤੇ ਮੈਨੂੰ ਕਈ ਵਾਰ ਮੈਂ ਸੋਚਦੀ ਹਾਂ ਕਿ ਚੱਲ ਯਾਰ ਆਪਣਾ ਅਸੀਂ ਘਰ ਦੇਖੋ, ਘਰ ਦੇ ਕੰਮ ਧੰਦੇ ਤੇ ਸਾਡੇ ਮੁੱਕਦੇ ਨਹੀਂ, ਹਨਾ, ਕਦੀ ਭਾਂਡੇ ਕਰ ਲਾ, ਕਦੀ ਰੋਟੀ ਕਰ ਲਾ, ਕਦੀ ਉਹ ਕਰ ਲਾ, ਕਦੀ ਆਹ ਕਰ ਲਾ। ਚਲੋ ਜੇ ਅਸੀਂ ਛੇ ਦਿਨ ਹਫ਼ਤੇ 'ਚ ਸੱਤ ਦਿਨ ਹੁੰਦੇ, ਸੱਤ ਦਿਨਾਂ ਦੇ ਵਿੱਚੋਂ ਜੇ ਅਸੀਂ ਇੱਕ ਐਤਵਾਰ ਆਪਣੇ ਗੁਰੂ ਦੇ ਨਾਮ ਦਾ ਵੀ ਕੱਢ ਲਈਏ ਨਾ, ਤੇ ਉਹ ਵੀ ਸਾਡੇ ਕੀਤੇ ਹੋਏ ਜਿਹੜੇ ਵੀ ਸੌ ਪਾਪ ਹੈ, ਪਾਪ ਤਾਂ ਚਲੋ ਅਸੀਂ ਕੀ ਕਰਨੇ, ਅਸੀਂ ਤੇ ਕੀੜੀ ਵੀ ਨਹੀਂ ਮਾਰ ਸਕਦੇ, ਪਰ ਚਲੋ ਸਾਰਾ ਦਿਨ ਦੇ ਵਿੱਚ ਬੋਲੇ ਜਿਹੜੇ ਸ਼ਬਦ ਹੁੰਦੇ ਉਹ ਵੀ ਮਾਫੀ ਪਰਮਾਤਮਾ ਦੇ ਪ੍ਰਤੀ ਮਿਲ ਜਾਂਦੀ ਹੈ ਸਾਨੂੰ, ਹੈਨਾ। ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗਾ ਜੀਵਨ ਸਿੰਘ ਜੀ ਦਾ ਜਿਹੜਾ ਮੈਂ ਇਤਿਹਾਸ ਉਹਨਾਂ ਬਾਰੇ ਪੁੱਛਿਆ ਜਾਂ ਡੇਰਾ ਬਾਬਾ ਦਰਸ਼ਨ ਸਿੰਘ ਜੀ ਦੇ ਬਾਰੇ ਪੁੱਛਿਆ, ਤਾਂ ਮੈਂ ਤੁਹਾਨੂੰ ਸੱਚ ਦੱਸਦੀ ਹਾਂ, ਬੈਠੇ ਬੈਠੇ ਮੇਰੇ ਇੰਨੀ ਕੁ ਜ਼ਿਆਦਾ ਰੂਹ ਅੰਦਰੋਂ ਕੰਬੀ ਕਿ ਸਹੀ ਗੱਲ ਹੈ ਯਾਰ, ਪਰਮਾਤਮਾ ਅੱਜ ਵੀ ਹੈਗਾ, ਐਸੀ ਗੱਲ ਨਹੀਂ ਕਿ ਪਰਮਾਤਮਾ ਨਹੀਂ ਹੈਗਾ, ਪਰਮਾਤਮਾ ਹੈਗਾ, ਪਰ ਪਰਮਾਤਮਾ ਨੂੰ ਦੇਖਣ ਲਈ ਨਾ ਨਿਮਰਤਾ, ਸਿਮਰਨ, ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਮਾਇਨੇ ਰੱਖਦੀਆਂ ਨੇ। ਅਸੀਂ ਲੋਕ ਕਹਿੰਦੇ ਆ ਨਹੀਂ ਨਹੀਂ ਸਾਡੀ ਤੇ ਰੱਬ ਸੁਣਦਾ ਹੀ ਨਹੀਂ ਪਿਆ, ਅਸੀਂ ਤਾਂ ਦੁਖੀ ਹੋ ਗਏ, ਅਸੀਂ ਇਹ ਹੋ ਗਏ। ਇਹ ਚੀਜ਼ਾਂ ਨਹੀਂ ਹੁੰਦੀਆਂ। ਅੰਦਰ ਦੀ ਨਿਮਰਤਾ ਤੁਹਾਡੀ ਹੋਣੀ ਜ਼ਰੂਰੀ ਹੈ, ਅੰਦਰ ਦੀ ਸੱਚਾਈ ਹੋਣੀ ਜ਼ਰੂਰੀ ਹੈ। ਮੈਨੂੰ ਨਹੀਂ ਪਤਾ ਮੈਂ ਸੱਚੀ ਆ ਕਿ ਝੂਠੀ ਆ, ਮੈਂ ਆਪਣੀ ਸਫਾਈ ਨਹੀਂ ਦੇ ਰਹੀ, ਪਰ ਹਾਂ ਮੈਂ ਤੁਹਾਨੂੰ ਅੱਗੇ ਵੀ ਦੇ ਕਹਿ ਚੁੱਕੀ ਹਾਂ, ਜੋ ਮੇਰੇ ਮੂੰਹ ਤੇ ਆ ਉਹੀ ਮੇਰੇ ਦਿਮਾਗ 'ਚ ਆ, ਜੋ ਮੇਰੇ ਦਿਮਾਗ 'ਚ ਮੇਰੇ ਉਹੀ ਮੂੰਹ ਤੇ ਆ। ਮੈਂ ਨਾ ਤਾਂ ਲਾਈਫ ਵਿੱਚ ਕਦੀ ਬਨਾਵਟੀ ਰਿਸ਼ਤੇ ਬਣਾਏ ਆ, ਨਾ ਮੈਨੂੰ ਬਣਾਉਣੇ ਆਉਂਦੇ ਆ ਤੇ ਨਾ ਮੈਂ ਬਣਾ ਪਾਉਂਦੀ ਆ। ਕਈ ਵਾਰ ਮੇਰੀ ਖੁਦ ਦਾ ਆਪਸ 'ਚ ਕੋਈ ਇਸ ਤਰ੍ਹਾਂ ਦਾ ਮੂੰਹੋਂ ਬੋਲਿਆ ਸ਼ਬਦ ਹੋ ਜਾਂਦਾ, ਅਗਲੇ ਬੰਦੇ ਨੂੰ ਗੁੱਸਾ ਲੱਗ ਜਾਂਦਾ, ਪਰ ਮੈਂ ਉਹ ਮੈਂ ਨਹੀਂ ਚਾਹੁੰਦੀ ਕਿ ਉਹ ਮੇਰੇ ਤੋਂ ਗੁੱਸਾ ਹੋਵੇ, ਨਾਰਾਜ਼ ਹੋਵੇ, ਪਰ ਮੈਂ ਕੀ ਕਰਾਂ, ਮੇਰਾ ਨੇਚਰ ਹੀ ਇਦਾਂ ਦਾ। ਮੈਂ ਬਹੁਤ ਜ਼ਿਆਦਾ ਸਿੱਧੇ ਜਿਹੇ ਸੁਭਾਅ ਦੀ ਆਂ, ਨਾ ਮੈਨੂੰ ਜ਼ਿਆਦਾ ਗੱਲਾਂ ਆਉਂਦੀਆਂ ਤੇ ਨਾ ਮੈਂ ਜ਼ਿਆਦਾ ਗੱਲਾਂ ਕਰ ਪਾਉਂਦੀ ਹਾਂ। ਤੇ ਇਸ ਲਈ ਮੇਰਾ ਆਪਣੀ ਅੱਜ ਤੁਹਾਨੂੰ ਸੰਡੇ ਦੀ ਰੂਟੀਨ ਦੱਸੀ, ਜਿਹੜੀ ਮੈਂ ਆਪਣੇ ਪਹਿਲਾਂ ਆਪਣੇ ਗੁਰੂ ਮਹਾਰਾਜ ਦੇ ਘਰ, ਜਿਹੜਾ ਸਾਡਾ ਗੁਰੂ ਮੰਤਰ ਹੈ, ਜਿਹੜੇ ਸਾਡੇ ਮਾਲਕ ਸਾਨੂੰ ਇਹ ਕਹਿੰਦੇ ਨੇ ਕਿ ਹਰ ਜਗ੍ਹਾ ਤੇ ਜਾਓ ਪਰ ਗੁਰ ਆਪਣਾ ਇੱਕ ਹੀ ਧਿਆਓ। ਸਾਡੇ ਗੁਰੂ ਮਹਾਰਾਜ ਨੇ ਕਦੀ ਨਹੀਂ ਕਿਹਾ ਤੁਸੀਂ ਇੱਥੇ ਨਹੀਂ ਜਾਣਾ, ਤੁਸੀਂ ਉੱਥੇ ਨਹੀਂ ਜਾਣਾ, ਇੱਥੇ ਨਹੀਂ ਜਾਣਾ। ਮੈਂ ਗੁਰੂ ਗੁਰੂ ਦੇ ਪ੍ਰਤੀ ਕਿਸੇ ਨੂੰ ਵੀ ਨਹੀਂ ਨਿੰਦਾਂਗੀ, ਕਿਉਂਕਿ ਸਾਡੇ ਗੁਰੂ ਸਾਰੇ ਸਹੀ ਹੈ। ਸਿਰਫ ਅਸੀਂ ਲੋਕਾਂ ਨੇ ਜਿਹੜੇ ਆ ਨਾ ਆਪਣੇ ਥੋਟ, ਆਪਣੀਆਂ ਸੋਚ, ਉਹ ਵੱਖਰੀਆਂ ਵੱਖਰੀਆਂ ਬਣਾ ਲਿੱਤੀਆਂ ਹੋਈਆਂ ਨੇ। ਤੇ ਮੈਂ ਅੱਜ ਕਿਉਂ ਬੋਲ ਰਹੀ ਹਾਂ, ਇਹਦੇ ਵਿੱਚ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਆ ਇੱਕ ਅੰਦਰਲੀ ਸ਼ਕਤੀ ਹੈ, ਜਿਹੜੀ ਅੰਦਰਲੀ ਇੱਕ ਪਾਵਰਟੀ ਹੈ ਨਾ ਬੰਦੇ ਦੀ, ਜਿਹੜੀ ਅੰਦਰ ਪਾਵਰ, ਜਿਹੜਾ ਗੱਲਾਂ ਉਹ ਜਿਹੜੀਆਂ ਸੁਣ ਕੇ ਆਇਆ, ਸੱਚਾਈ ਸੁਣ ਕੇ ਆਇਆ ਹੈ ਜਾਂ ਗੁਰਸਿੱਖੀ ਦੇ ਬਾਰੇ ਸੁਣ ਕੇ ਆਇਆ ਜਾਂ ਆਪਣੇ ਅੰਦਰੋਂ ਬੋਲ ਰਿਹਾ, ਉਹ ਇੱਕ ਆਪਣੇ ਆਪ ਨੈਚੁਰਲੀ ਗੱਲਾਂ ਮੇਰੀਆਂ ਬਾਹਰ ਆ ਰਹੀਆਂ ਨੇ। ਮੈਂ ਖੁਦ ਮਤਲਬ ਪੜ੍ਹੀਆਂ ਨਹੀਂ ਹੈ ਜਾਂ ਸੁਣੀਆਂ ਨਹੀਂ ਹੈ, ਨੈਚੁਰਲੀ ਬਾਹਰ ਆ ਰਹੀਆਂ। ਤੇ ਅੱਜ ਦਾ ਦਿਨ ਮੈਨੂੰ ਬਹੁਤ ਵਧੀਆ ਲੱਗਾ। ਸਾਡੇ ਸਾਰਾ ਦਿਨ ਅੱਜ ਮਤਲਬ ਸਾਡੇ ਕੀ ਹਰ ਇੱਕ ਜਗ੍ਹਾ ਤੇ, ਰੋਡ ਰੋਡ ਦੇ ਉੱਪਰ, ਜਗ੍ਹਾ ਜਗ੍ਹਾ ਦੇ ਉੱਪਰ ਹਰ ਇੱਕ ਬਾਬਾ ਦੀਪ ਸਿੰਘ ਦੀ ਖੁਸ਼ੀ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕੱਲ੍ਹ ਦਾ ਵੀ ਇਹਨਾਂ ਦਾ ਦਿਨ ਦਿਹਾੜਾ ਹੈ। ਵੈਸੇ ਤਾਂ ਬਾਰਾਂ ਵਜੇ ਤੋਂ ਬਾਅਦ ਸਤਾਈ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਹੈਗਾ। ਕਈਆਂ ਨੇ ਛੱਬੀ ਨੂੰ ਕੀਤਾ, ਕਈਆਂ ਨੂੰ ਸਤਾਈ ਨੂੰ ਕੀਤਾ। ਦੋ ਦਿਨ ਸਾਡੇ ਇਹ ਗੁਰੂਮਾਰੀ ਦੇ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ, ਲਗਾਤਾਰ ਲੰਗਰ ਚੱਲਦੇ ਰਹਿਣਗੇ ਤੇ ਬਹੁਤ ਸਾਰੀਆਂ ਖੁਸ਼ੀਆਂ ਮਿਲਦੀਆਂ ਨੇ, ਬਹੁਤ ਵਧੀਆ ਲੱਗਦਾ ਹੈ। ਤੇ ਅੱਜ ਮੈਨੂੰ ਥੋੜਾ ਜਿਹਾ ਰੀਲ ਬਣਾਉਣ ਲੱਗਿਆ ਵੀ ਥੋੜਾ ਟਾਈਮ ਲੱਗਿਆ। ਕੋਸ਼ਿਸ਼ ਕੀਤੀ ਸੀ ਕਿ ਮੈਂ ਮਤਲਬ ਮੋਬਾਈਲ ਵਗੈਰਾ ਗੁਰਦੁਆਰੇ ਲੈ ਕੇ ਜਾਵਾਂ, ਬਾਬਾ ਜੀ ਦੇ ਨਾਲ ਸਾਂਝੀਆਂ ਜੋ ਗੱਲਾਂ ਕੀਤੀਆਂ ਨੇ ਉਹ ਵੀ ਤੁਹਾਡੇ ਲਈ ਲਾਈਵ ਕਰਾਂ। ਪਰ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਜ਼ਰੂਰ ਕਰਦੀ ਹਾਂ, ਜਦੋਂ ਵੀ ਮੈਂ ਦੁਬਾਰਾ ਆਪਣਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਜਾਵਾਂਗੀ, ਉੱਥੇ ਬਾਬਾ ਜੀ ਨਾਲ ਬੈਠ ਕੇ ਲਾਈਵ ਮੈਂ ਸਾਰੀਆਂ ਗੱਲਾਂ ਕਰਾਂਗੀ। ਉਹ ਗੱਲਾਂ ਤੁਹਾਨੂੰ ਖੁਦ ਵੀ ਪਾਵਾਂਗੀ ਔਰ ਤੁਸੀਂ ਖੁਦ ਦੇਖਣਾ ਕਿ ਉਹਨਾਂ ਦੀ ਗੱਲ 'ਚ ਤੇ ਮੇਰੀ ਗੱਲ 'ਚ ਕਿਸੇ ਚੀਜ਼ ਦਾ ਕੋਈ ਅੰਤਰ ਨਹੀਂ ਹੈ। ਤੇ ਜਦੋਂ ਤੁਸੀਂ ਬਾਬਾ ਜੀ ਦੇ ਮੂੰਹੋਂ ਇਹ ਗੱਲਾਂ ਸੁਣੋਗੇ ਨਾ, ਤੇ ਤੁਹਾਡੇ ਵੀ ਅੰਦਰੋਂ ਰੂਹ ਕੰਬ ਜਾਏਗੀ ਜਦੋਂ ਮੈਂ ਸੁਣ ਰਹੀ ਸੀ ਉਹ ਗੱਲਾਂ। ਤੇ ਬਹੁਤ ਵਧੀਆ ਲੱਗਦਾ ਹੈ ਨਾ ਜਦੋਂ ਸਾਡੇ ਤੋਂ ਪਲੱਸ ਤੋਂ ਪਲੱਸ ਵੱਡੀ ਉਮਰ ਦਾ ਬੰਦਾ ਆਣ ਕੇ ਸਾਡੇ ਕੋਲ ਬੈਠਦਾ ਹੈ ਜਾਂ ਸਾਡੇ ਕੋਲ ਕੋਈ ਮਾਤਾ ਆਣ ਕੇ ਬੈਠਦੀ ਹੈ, ਸਾਨੂੰ ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸਦੀ ਹੈ ਗੁਰਸਿੱਖੀ ਬਾਰੇ, ਗੁਰਧਾਰਮਿਕ ਬਾਰੇ ਜਾਂ ਗੁਰ ਆਪਣੇ ਕੁਝ ਵੀ ਬ੍ਰਾਹਮਣ ਸਾਈਡ ਤੋਂ ਕੁਝ ਵੀ ਲਗਾ ਲਓ, ਤੇ ਉਹ ਚੀਜ਼ਾਂ ਬਹੁਤ ਵਧੀਆ ਸਾਨੂੰ ਪ੍ਰਭਾਵਿਤ ਕਰਦੀਆਂ ਨੇ। ਤੇ ਬਾਕੀ ਹੋਰ ਤੁਸੀਂ ਸਭ ਕਿਵੇਂ ਹੋ? ਅੱਜ ਕੱਲ ਮੌਸਮ ਬਹੁਤ ਵਧੀਆ ਆ ਰਿਹਾ ਹੈ, ਲਗਾਤਾਰ ਰੂਟੀਨ ਦੇ ਵਿੱਚ ਧੁੱਪਾਂ ਨਿਕਲ ਰਹੀਆਂ ਨੇ ਤੇ ਆਪਣੀ ਆ ਰਹੀ ਹੈ ਸਾਡੀ ਬਸੰਤ ਪੰਚਮੀ ਦੋ ਫਰਵਰੀ ਨੂੰ। ਤੇ ਦੋ ਫਰਵਰੀ ਨੂੰ ਬਸੰਤ ਪੰਚਮੀ ਜਦੋਂ ਆ ਜਾਏਗੀ, ਉਸ ਤੋਂ ਬਾਅਦ ਦਾ ਮੌਸਮ ਹੋਰ ਵੀ ਜ਼ਿਆਦਾ ਚੇਂਜ ਹੋ ਜਾਏਗਾ, ਇੰਪਰੂਵ ਹੋ ਜਾਏਗਾ, ਪਤਾ ਲੱਗ ਜਾਏਗਾ ਮੌਸਮ ਦਾ ਕਿੰਨਾ ਫਰਕ ਪੈ ਰਿਹਾ ਹੈ। ਤੇ ਫਿਰ ਬਾਕੀ ਹੋਰ ਮੇਰੇ ਕੋਲ ਬੋਲਣ ਲਈ ਤਾਂ ਬਹੁਤ ਸ਼ਬਦ ਹੈ, ਪਰ ਤੁਸੀਂ ਮੇਰੀ ਸਪੀਚ ਸੁਣ ਕੇ ਹੋਰ ਜ਼ਿਆਦਾ ਗੁੱਸੇ 'ਚ ਆ ਜਾਓਗੇ, ਇਸ ਲਈ ਮੈਂ ਆਪਣੀ ਸਪੀਚ ਨੂੰ ਇੱਥੇ ਹੀ ਮਤਲਬ ਖਤਮ ਕਰਦੀ ਹਾਂ। ਬਾਕੀ ਤੁਸੀਂ ਆਪਣਾ ਆਸ਼ੀਰਵਾਦ, ਪਿਆਰ, ਕਿਰਪਾ ਇਸ ਤਰ੍ਹਾਂ ਹੀ ਦਿੰਦੇ ਰਹੋ। ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਭ ਨੂੰ ਤੰਦਰੁਸਤ ਰੱਖੇ। ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜਿੱਦਾਂ ਮਾਲਕ ਨੇ ਸਭ ਨੂੰ ਖੁਸ਼ ਰੱਖਿਆ, ਤੁਹਾਨੂੰ ਵੀ ਪਰਮਾਤਮਾ ਖੁਸ਼ ਰੱਖੇ।
ਤੇ ਬਾਕੀ ਤੁਹਾਡੇ ਨਾਲ ਵੀਡੀਓ ਮੈਂ ਲੈ ਕੇ ਇਸ ਤਰ੍ਹਾਂ ਹੀ ਹਾਜ਼ਰ ਹੁੰਦੀ ਰਵਾਂਗੀ, ਹਰ ਸਪੀਚ ਨੂੰ ਲੈ ਕੇ, ਹਰ ਕਿਚਨ ਨੂੰ ਲੈ ਕੇ, ਹਰ ਰੂਮ ਰੂਟੀਨਸ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਆਲ ਵਲੌਗਸ, ਜਿਹਨੂੰ ਬੋਲਦੇ ਨੇ ਮੋਨਿਕਾ ਧਵਨ ਵਲੌਗਸ। ਇਹ ਮੇਰਾ ਚੈਨਲ ਦਾ ਨਾਮ ਹੀ ਵਲੌਗਸ ਹੈ ਕਿ ਤਾਂ ਕਿ ਹਰ ਇੱਕ reels ਮੈਂ ਅਪ ਤੋਂ ਅਪ, ਅਪ ਤੋਂ ਅਪ ਵੀਡੀਓ ਤੁਹਾਨੂੰ ਡਾਲਦੀ ਰਿਹਾ ਕਰਾਂ। ਬਾਕੀ ਤੁਸੀਂ ਇਸ ਤਰ੍ਹਾਂ ਹੀ ਵਧੀਆ ਰਹੋ, ਤੰਦਰੁਸਤ ਰਹੋ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਇਸ ਤਰ੍ਹਾਂ ਹੀ ਜੁੜਦੀ ਰਵਾਂਗੀ ਤੇ ਤੁਸੀਂ ਆਪਣਾ ਪਿਆਰ, ਆਸ਼ੀਰਵਾਦ, ਕਿਰਪਾ ਇਸ ਤਰ੍ਹਾਂ ਹੀ ਬਣਾਉਂਦੇ ਰਹਿਣਾ। So take care, bye bye.